ਉਹ ਛੇਵੇਂ ਪਾਤਸ਼ਾਹ ਜੀ ਦਾ ਹੁਕਮ ਆ, ਲੇਕਿਨ ਇਹਨਾਂ ਨੇ ਮੰਨਣ ਤੋਂ ਇਨਕਾਰ ਕਰ ਦਿੱਤਾ। ਉਹਦੇ ਉੱਪਰ ਦੇਖੋ, ਇਹ ਤਾਂ ਬਹੁਤ ਵੱਡੀ ਬੱਜਰ ਗਲਤੀ ਕੀਤੀ। ਗਲਤੀ ਤੇ ਗਲਤੀ ਕਰੀ ਗਏ ਕਰਕੇ ਕੋਈ ਸਿਆਣਾ ਬੰਦਾ ਨਹੀਂ ਸੀ ਉਹਨਾਂ ਨੂੰ ਸਮਝਾਉਣ ਵਾਲਾ। ਜਿਹੜੇ ਨਾਲ ਤੁਰੇ ਫਿਰਦੇ ਨੇ, ਉਹਨਾਂ ਨੂੰ ਲੋਕ ਕੀ ਆਖਦੇ ਨੇ? ਡੋਗਰੇ ਹੋਏ ਜਿਨ੍ਹਾਂ ਨੇ ਸਿੱਖ ਰਾਜ ਨੂੰ ਢਹਿ ਢੇਰੀ ਕੀਤਾ। ਅੱਜ ਦੇ ਇਹਨਾਂ ਆਗੂਆਂ ਨੂੰ ਵੀ ਕਿਹਾ ਜਾਂਦਾ ਹੈ ਕਿ ਇਹ ਵੱਡੇ ਡੋਗਰੇ ਨੇ ਇਸ ਸਮੇਂ ਦੇ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਮੰਨਿਆ ਨਹੀਂ। ਉਸ ਤੋਂ ਬਾਅਦ ਜੋ ਸਿੰਘ ਸਾਹਿਬਾਨ ਦੀ ਕਿਰਦਾਰ ਕੁਸ਼ੀ ਹੋਈ ਹੈ, ਆਪਾਂ ਸਾਰੇ ਗੁਰਮਤਿ ਦੇ ਫਲਸਫੇ ਦੇ ਧਾਰਨੀ ਆ। ਆਪਾਂ ਕਦੀ ਕਿਸੇ ਦਾ ਨੁਕਸਾਨ ਨਹੀਂ ਕਰਦੇ, ਕਦੀ ਕਿਸੇ ਨਾਲ ਜ਼ਿਆਦਤੀ ਨਹੀਂ ਕਰਦੇ, ਜ਼ੁਲਮ ਨਹੀਂ ਕਰਦੇ, ਬੇਇਨਸਾਫੀ ਨਹੀਂ ਕਰਦੇ। ਇਹ ਆਪਾਂ ਨੂੰ ਗੁਰੂ ਸਾਹਿਬ ਨੇ ਸਿੱਖਿਆ ਦਿੱਤੀ ਹੈ। ਆਪਾਂ ਤਾਂ ਸਰਬੱਤ ਦਾ ਭਲਾ ਮੰਗਦੇ ਆ। ਇਹ ਕੌਮ ਸਾਰੀ ਦੁਨੀਆ 'ਚ ਇਸ ਕਰਕੇ ਜਾਣੀ ਜਾਂਦੀ ਹੈ, ਆਪਣਾ ਫਲਸਫਾ, ਆਪਣਾ ਸਿਧਾਂਤ, ਆਪਣੀਆਂ ਰਵਾਇਤਾਂ ਦੁਨੀਆ ਦੇ ਧਰਮਾਂ ਤੋਂ ਵੱਖਰੀਆਂ ਨੇ। ਪਰ ਦੱਸੋ ਖਾਲਸਾ ਜੀ, ਗਿਆਨੀ ਹਰਪ੍ਰੀਤ ਸਿੰਘ ਜੀ ਦਾ ਕੀ ਕਸੂਰ ਸੀ? ਇਹ ਇੱਕ ਐਡੇ ਵੱਡੇ ਵਿਦਵਾਨ, ਪੀ ਐਚ ਡੀ ਕੀਤੀ, ਇਹ ਹੁਣ ਗੱਲ ਕਰਨਗੇ ਆਪਣੀ, ਦੇਖ ਲਓ ਕਿਵੇਂ ਫੁੱਲ ਕਰਨਗੇ ਤੇ ਲੋਕ ਇਹਨਾਂ ਦੀ ਗੱਲ ਤੇ ਚਰਚਾ ਕਰਦੇ ਆ। ਅੱਜ ਸਾਰਾ ਅਮਰੀਕਾ, ਕੈਨੇਡਾ, ਸਾਰਾ ਯੂਰਪ ਉਹ ਕਹਿੰਦਾ, ਗਿਆਨੀ ਹਰਪ੍ਰੀਤ ਸਿੰਘ ਜੀ ਸਾਡੇ ਗੁਰੂ ਘਰ ਆਓ, ਗਿਆਨੀ ਰਘਬੀਰ ਸਿੰਘ ਜੀ ਸਾਡੇ ਗੁਰੂ ਘਰ ਆਓ, ਤੇ ਗਿਆਨੀ ਸੁਲਤਾਨ ਸਿੰਘ ਨੂੰ ਬੁਲਾ ਰਹੇ ਨੇ। ਕਿੱਥੇ ਗਿਆ ਗਿਆਨੀ ਗੁਰਬਚਨ ਸਿੰਘ, ਜਿਹਨੂੰ ਘਰ ਸੱਦ ਕੇ ਹੁਕਮਨਾਮਾ ਜਾਰੀ ਕੀਤਾ ਸੀਗਾ? ਇਹ ਅੰਤਰ ਦੇਖ ਲਓ, ਜਿਹਨੂੰ ਪੰਥ ਪ੍ਰਵਾਨ ਕਰਦਾ ਹੈ, ਜਿਹਨੂੰ ਪੰਥ ਸਹਿਮਤੀ ਦਿੰਦਾ ਹੈ, ਇਹ ਆਗੂ ਕਹਿੰਦੇ ਆ ਅਸੀਂ ਉਹ ਨਹੀਂ ਮਨਜ਼ੂਰ ਕਰਦੇ, ਸਾਨੂੰ ਨਹੀਂ ਉਹ ਮਾਫਿਕ, ਤੇ ਇਹਨਾਂ ਨੂੰ ਸੇਵਾ ਤੋਂ ਫਾਰਗ ਕੀਤਾ। ਜੋ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਹੋਇਆ ਬੜਾ ਨਿੰਦਨਯੋਗ ਆ, ਇਹ ਤੁਸੀਂ ਸਾਰੇ ਜਾਣਦੇ ਹੋ। ਖਾਲਸਾ ਜੀ, ਆਪਣੇ ਸਿਧਾਂਤ ਵਿੱਚ ਇੱਕ ਧਰਮ ਯੁੱਧ ਵੀ ਹੈ। ਧਰਮ ਯੁੱਧ ਲਾਉਣਾ, ਲੇਕਿਨ ਧਰਮ ਯੁੱਧ ਲਾਉਣਾ ਹੁੰਦਾ ਹਰ ਵੇਲੇ ਸਿੱਖ ਤਿਆਰ ਬਰ ਤਿਆਰ ਹੋਵੇ ਬੇਇਨਸਾਫੀ ਦਾ ਮੁਕਾਬਲਾ ਕਰਨ ਵਾਸਤੇ, ਜ਼ੁਲਮ ਪਾਪ ਦਾ ਖਾਤਮਾ ਕਰਨ ਵਾਸਤੇ। ਅੱਜ ਦੇਖੋ ਆਪਣੇ ਸਿੱਖਾਂ ਵਿੱਚ ਹੀ ਧਰਮ ਯੁੱਧ ਲੱਗ ਗਿਆ। ਉਥੋਂ ਅਕਾਲ ਤਖਤ ਸਾਹਿਬ ਤੋਂ ਕੁਝ ਹੁਕਮ ਹੁੰਦੇ ਨੇ, ਪਟਨਾ ਸਾਹਿਬ ਤੋਂ ਕੋਈ ਆਦੇਸ਼ ਹੁੰਦਾ ਹੈ। ਤੇ ਅੱਜ ਜਿਵੇਂ ਦੱਸ ਕੇ ਗਏ ਨੇ ਸਾਰੇ ਬੁਲਾਰੇ, ਗਿਆਨੀ ਹਰਪ੍ਰੀਤ ਸਿੰਘ ਜੀ ਵਿਸਤਾਰ ਨਾਲ ਗੱਲ ਕਰਨਗੇ। ਅੱਜ ਆਪਾਂ ਖਾਨਾ ਜੰਗੀ ਦੇ ਰਾਹ ਤੇ ਤੁਰ ਪਏ, ਪਰ ਇਹ ਕਸੂਰ ਕਿਹਦਾ? ਇਹ ਕਸੂਰ ਉਹਨਾਂ ਦਾ ਜਿਨ੍ਹਾਂ ਨੇ ਦੋ ਤਰੀਕ ਦੇ ਹੁਕਮਨਾਮੇ ਮੰਨੇ ਨਹੀਂ। ਖਾਲਸਾ ਜੀ, ਦੋ ਤਰੀਕ ਦੇ ਹੁਕਮਾਂ ਨੇ ਪੰਥ ਨੂੰ ਇਕੱਠੇ ਕਰਨ ਦਾ ਰਾਹ ਬਣਾਤਾ ਸੀਗਾ। ਪੰਥ ਵਿੱਚ ਏਕਤਾ ਹੋਣ ਦੇ ਬਹੁਤ ਚੰਗੇ ਸਾਧਨ ਬਣ ਗਏ ਸੀਗੇ। ਆਪਾਂ ਨੂੰ ਆਸ ਸੀ ਕਿ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਆ, ਹੁਣ ਇਹ ਭਰਤੀ ਕਰੂਗੀ ਤੇ ਸਾਰਾ ਪੰਥ ਇਹਦੇ ਨਾਲ ਇਸ ਭਰਤੀ ਵਿੱਚ ਸ਼ਾਮਲ ਹੋਊਗਾ, ਸਾਰਾ ਪੰਥ ਇਹਦੇ ਨਾਲ ਖੜਾ ਹੋਊਗਾ। ਅਸੀਂ ਪਿੱਛੇ ਜਾਏ, ਕੈਨੇਡਾ ਗਏ, ਇੰਗਲੈਂਡ ਜਾ ਕੇ ਆਏ। ਸੱਚ ਜਾਣਿਓ, ਝੂਠ ਨਹੀਂ ਬੋਲਦੇ। ਸਾਰੀ ਆਪਣੀ ਸੰਗਤ ਕੈਨੇਡਾ ਦੀ, ਇੰਗਲੈਂਡ ਦੀ ਅਤੇ ਹੋਰ ਮੁਲਕਾਂ ਦੀ, ਆਪਣੇ ਰਿਸ਼ਤੇਦਾਰ ਸਾਰੇ ਬਾਹਰ ਆ, ਇੰਨੀ ਟੇਕ ਲਾ ਕੇ ਬੈਠੇ ਨੇ, ਐਡੀ ਵੱਡੀ ਆਸ ਹੈ ਉਹਨਾਂ ਨੂੰ ਇਸ ਭਰਤੀ ਤੋਂ। ਉਹ ਸਮਝਦੇ ਆ ਕਿ ਇਸ ਭਰਤੀ ਤੋਂ ਬਾਅਦ ਸਿੱਖ ਪੰਥ ਦੀ, ਸ਼੍ਰੋਮਣੀ ਅਕਾਲੀ ਦਲ ਦੀ ਇੱਕ ਨਵੀਂ ਰੂਪ ਰੇਖਾ ਤੈਅ ਹੋਊਗੀ, ਇੱਕ ਨਵੀਂ ਰੂਪ ਰੇਖਾ ਬਣੂਗੀ। ਚੰਗੇ, ਇਮਾਨਦਾਰ, ਨੇਕ, ਸਾਫ਼ ਸੁਥਰੇ, ਸੱਚੇ ਲੀਡਰ ਮੋਹਰੇ ਆਉਣਗੇ ਜਿਹਨੂੰ ਪੰਥ ਪ੍ਰਵਾਨ ਕਰੂਗਾ। ਉਹ ਲੀਡਰ ਨਹੀਂ ਜਿਹੜੇ ਸਮਝਦੇ ਆ ਕਿ ਇਹ ਜਿਹੜੀ ਪਾਰਟੀ ਆ ਸਾਡੀ ਘਰ ਦੀ ਜਗੀਰ ਆ। ਮੈਂ ਕਹਿਣਾ ਚਾਹੁੰਦਾ, ਅਸੀਂ ਹਰ ਸਟੇਜ ਤੋਂ ਆਖਦੇ ਆ, ਠੀਕ ਆ, ਕਈ ਵਾਰੀ ਉਹਨਾਂ ਤੋਂ ਵੀ ਗੱਲ ਸੁਣੀਦੀ ਹੈ, ਤੂੰ ਕੁਰਸੀ ਕਿਉਂ ਨਹੀਂ ਛੱਡ ਸਕਦਾ? ਤੇਰੇ ਕੋਲ ਏਡਾ ਵਧੀਆ ਰਾਹ ਸੀਗਾ, ਸਿੰਘ ਸਾਹਿਬਾਨ ਨੇ ਬਣਾਤਾ, ਤੇ ਜੇ ਤਿਆਗ ਕਰ ਦਿੰਦਾ ਉਹਦਾ ਵੀ ਬੜਾ ਸਨਮਾਨ ਹੋਣਾ ਸੀ, ਲੋਕਾਂ ਨੇ ਉਹਦੀ ਵਡਿਆਈ ਵੀ ਕਰਨੀ ਸੀ। ਲੇਕਿਨ ਨਹੀਂ, ਕੁਰਬਾਨੀ ਤਾਂ ਬੜੀ ਦੂਰ ਦੀ ਗੱਲ ਆ, ਸੰਘਰਸ਼ ਤਾਂ ਹੁਣ ਅਲੋਪ ਹੋ ਗਿਆ। ਇੱਕ ਇੱਕ ਜਿਹੜੇ ਧੜੇ ਦੇ ਆਗੂ ਨੇ ਉਹ ਉਹ ਜਿਹੜੀ ਤਿਆਗ ਕਰਨ ਨੂੰ ਵੀ ਤਿਆਰ ਨਹੀਂ। ਤੇ ਦੱਸੋ, ਇਹ ਸਾਡੇ ਫਲਸਫੇ ਨਾਲ, ਸਾਡੇ ਸਿਧਾਂਤ ਨਾਲ ਦੁਆਰਾ ਕਾਇਮ ਕਰੋ। ਕਿਸੇ ਨੇ ਨਹੀਂ ਗੱਲ ਮੰਨੀ, ਦੋ ਮੈਂਬਰ ਅਸਤੀਫਾ ਦੇ ਕੇ ਚਲੇ ਗਏ, ਲੇਕਿਨ ਅਸੀਂ ਪੰਜ ਖੜੇ ਆ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਰਕੇ ਬਾਕੀ ਬੁਲਾਰਿਆਂ ਨੇ ਵੀ ਆਪਣੀ ਗੱਲ ਕਰਨੀ ਹੈ। ਅਖੀਰ ਵਿੱਚ ਤੁਹਾਨੂੰ ਬੇਨਤੀ ਕਰੂੰਗਾ, ਦੇਖੋ, ਕੌਮਾਂ ਦੇ ਇਤਿਹਾਸ ਵਿੱਚ ਜਦੋਂ ਕਿਤੇ ਆਪਣੇ 'ਚ ਫੁੱਟ ਪੈ ਜਾਵੇ, ਆਪਣੇ 'ਚ ਕੋਈ ਜਿਹੜੀ ਲੀਡਰਸ਼ਿਪ ਦੀ ਬਿਲਕੁਲ ਕਲੈਰਿਟੀ ਨਾ ਹੋਵੇ ਜਾਂ ਕੋਈ ਆਗੂ ਐਸਾ ਨਾ ਦਿਸੇ ਜਿਹਦੇ ਪਿੱਛੇ ਕੌਮ ਖੜ ਜਾਵੇ, ਤੇ ਫਿਰ ਸੰਗਤ ਫੈਸਲਾ ਕਰਦੀ ਹੈ ਕਿਹਨੂੰ ਆਗੂ ਬਣਾਉਣਾ ਹੈ। ਇਸ ਭਰਤੀ ਨੇ ਫੈਸਲਾ ਕਰਨਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੌਣ ਆਗੂ ਹੋਊਗਾ। ਉਹ ਹੋਊ ਜਿਹਨੂੰ ਸਾਰਾ ਪੰਥ ਪ੍ਰਵਾਨ ਕਰੂਗਾ। ਕੋਈ ਕਿਸੇ ਦੇ ਘਰ ਦੀ ਇਹ ਜਾਇਦਾਦ ਨਹੀਂ। ਜੇ ਕੋਈ ਕਹੇ ਕਿ ਮੇਰੇ ਮੇਰੇ ਬਜ਼ੁਰਗਾਂ ਦੀ ਸੇਵਾ ਹੈ, ਸਾਡੇ ਵੀ ਬਜ਼ੁਰਗਾਂ ਦੀ ਸੇਵਾ ਹੈਗੀ ਹੈ, ਲੇਕਿਨ ਅਸੀਂ ਕਦੀ ਜ਼ਿਕਰ ਨਹੀਂ ਕਰਦੇ, ਕਦੀ ਉਸ ਗੱਲ ਨੂੰ ਕਲੇਮ ਨਹੀਂ ਕਰਦੇ। ਅਸੀਂ ਕਹਿੰਦੇ ਆ ਅੱਜ ਅਸੀਂ ਹੈਗੇ ਆ, ਸਾਡੇ ਤੋਂ ਬਾਅਦ ਕੋਈ ਹੋਰ ਆਊਗਾ। ਪੰਥ ਕੋ ਕਿਸੇ ਗੱਲ ਦੀ ਘਾਟ ਨਹੀਂ। ਇਸ ਲਈ ਇਸ ਭਰਤੀ ਵਿੱਚ ਤਕੜੇ ਹੋ ਕੇ ਆਪਾਂ ਜਿਹੜਾ ਹਿੱਸਾ ਪਾਈਏ।